ਜਿੱਦੇ ਰੈਲੀ ਕੀਤੀ ਨਾ, ਉਦੋਂ ਇਹਨਾਂ ਨੂੰ ਕਈਆਂ ਨੂੰ ਦੌਰੇ ਪੈਣਗੇ ਵੀ ਆਹ ਕੀ ਹੋ ਗਿਆ, ਕਿਉਂਕਿ ਇਹ ਅੰਡਰ ਕਰੰਟ ਨੂੰ ਸਮਝ ਹੀ ਨਹੀਂ ਰਹੇ ਵੀ ਲੋਕ ਕੀ ਸੋਚੀ ਬੈਠੇ ਆ। ਕਿਉਂਕਿ ਮੈਂ ਤਾਂ ਲੋਕਾਂ 'ਚ ਰਹਿਣਾ, ਉਹ ਕੋਈ ਦੱਸ ਦਿੰਦੇ ਆ ਭਗਵੰਤ ਮਾਨ ਲੰਘ ਰਿਹਾ, ਤਾਂ ਉਹ ਇਕੱਠੇ ਹੋ ਜਾਂਦੇ ਆ ਪਿੰਡ 'ਚ ਆਪਸ 'ਚ ਇੱਕ ਦੂਜੇ ਨੂੰ ਫੋਨ ਕਰਕੇ। ਮੈਨੂੰ 40 40, 50 50, 100 100 ਬੰਦੇ ਇਕੱਠੇ ਹੋ ਕੇ ਐ ਮੈਨੂੰ ਹੱਥ ਦਿੰਦੇ ਆ ਗੱਡੀ ਨੂੰ, ਤੇ ਮੈਂ ਗੱਡੀ ਰੋਕ ਲੈਣਾ। ਇਹ ਵੀ ਪਹਿਲੀ ਵਾਰ ਹੋ ਰਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਜੇ ਹੱਥ ਦਿੱਤਾ ਤਾਂ ਮੁੱਖ ਮੰਤਰੀ ਦੀ ਗੱਡੀ ਖੜ ਜੂਗੀ, ਕਿਉਂਕਿ ਆਪਣਾ ਸਾਡਾ। ਪਹਿਲਾਂ ਤਾਂ ਜੇ ਮੁੱਖ ਮੰਤਰੀ ਦੀ ਗੱਡੀ ਨੂੰ ਹੱਥ ਦਿੱਤਾ ਤਾਂ 3 ਦਿਨਾਂ ਬਾਅਦ ਪਤਾ ਲੱਗਦਾ ਸੀ ਕਿਹੜੇ ਥਾਣੇ 'ਚ ਨੇ ਉਹ, ਵੀ ਤੇਰੀ ਹਿੰਮਤ ਕਿਵੇਂ ਹੋਈ ਤੂੰ ਮੁੱਖ ਮੰਤਰੀ ਦੀ ਗੱਡੀ ਨੂੰ ਐ ਹੱਥ ਦਿੱਤਾ। ਇਸੇ ਕਰਕੇ ਭਾਈ ਲੋਕਾਂ ਨੇ ਉਹਨਾਂ ਨੂੰ ਇਸ ਵਾਰ ਕਹਿਤਾ, ਭਾਈ ਤੁਸੀਂ ਆਪਣੀਆਂ ਗੱਡੀਆਂ ਕਿਤੇ ਹੋਰ ਸੜਕ ਤੋਂ ਦੀ ਲੈ ਜਾਇਆ ਕਰੋ, ਸਾਡੇ ਵਾਲੇ ਦੀ ਗੱਡੀ ਤਾਂ ਇੱਥੋਂ ਹੀ ਲੰਘੂਗੀ ਤੇ ਅਸੀਂ ਤਾਂ ਜਦੋਂ ਮਰਜ਼ੀ ਹੱਥ ਦੇ ਕੇ ਰੋਕ ਸਕਦੇ ਹਾਂ। ਹੁਣ ਉਹ ਇੱਕ ਕਾਰ ਜਿਹੀ ਤੇ ਫਿਰਦਾ ਉੱਤੇ, ਪਹਿਲੀ ਗੱਲ ਤਾਂ ਲੱਗ ਗਿਆ ਨਾ ਰੋਡ ਸ਼ੋਅ ਕਰਨ, ਆ ਗਿਆ ਨਾ ਧਰਤੀ ਤੇ, ਤੇ ਰੋਡ ਸ਼ੋਅ ਜਿਹੜੀ ਗੱਡੀ ਤੇ ਕਰਦਾ ਉਹ ਤੇ ਛੱਤ ਪਾ ਰੱਖੀ ਹੈ ਤਾਂ ਦੋਨੇ ਹਸਬੰਡ ਵਾਈਫ ਬੈਠੇ ਹੁੰਦੇ ਨੇ, ਇਹ ਖੂੰਡਾ ਜਿਹਾ ਚੱਕੀ ਬੈਠਾ ਹੁੰਦਾ ਹੈ ਨਾ, ਤੇ ਤੁਹਾਨੂੰ ਤਾਂ ਧੁੱਪ ਲੱਗਦੀ ਹੈ ਰੋਡ ਸ਼ੋਅ ਕਰਨ ਵੇਲੇ, ਜਿਹੜੇ ਸਾਹਮਣੇ ਮੋਟਰਸਾਈਕਲ ਵਾਲੇ ਨੇ ਉਹ ਐਦਾਂ ਹੀ ਜਾ ਰਹੇ ਨੇ। ਜਾਂ ਤਾਂ ਫਿਰ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਸੁਖਬੀਰ ਸਿਆਂ, ਤੈਨੂੰ ਧੁੱਪ ਲੱਗਦੀ ਹੈ ਪੰਜਾਬ 'ਚ? ਇਹ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਲੋਕ ਨੇ। ਬਾਹਰ ਟੈਂਪਰੇਚਰ ਕਿੰਨਾ ਹੈ? ਸਰ 40 ਡਿਗਰੀ। ਜੇ 32 33 ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਉਹ ਬੰਦੇ ਨੇ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ? ਨਾ ਕੈਪਟਨ ਅਮਰਿੰਦਰ ਸਿੰਘ ਜੀ ਉੱਥੇ ਹੀ ਬੈਠੇ ਹੋ ਭਾਜਪਾ 'ਚ, ਕਦੇ ਬੋਲੇ ਹੋ ਇਸ ਹੱਕ 'ਚ ਕਿ ਮੈਂ ਗਲਤ ਪੈਸੇ ਵਰਤ ਲਏ ਸੀ ਤੇ ਤੁਸੀਂ ਮੇਰੇ ਪੰਜਾਬ ਦਾ ਨੁਕਸਾਨ ਕਰੀ ਜਾਂਦੇ ਹੋ, ਸਾਡੇ ਪੈਸੇ ਦੇ ਦਿਓ? ਜਾਖੜ ਸਾਹਿਬ ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਇਸ ਮਾਮਲੇ 'ਚ ਕਿ ਸਾਡੇ ਪੈਸੇ ਦਵਾ ਦਿਓ ਪੰਜਾਬ ਦੇ ਯਾਰ? ਮਨਪ੍ਰੀਤ ਬਾਦਲ ਜੀ ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਪੰਜਾਬ ਦੇ ਹੱਕ 'ਚ ਕਿ ਯਾਰ ਪੈਸੇ ਦਵਾ ਦਿਓ? ਨਾ, ਬਸ 24 ਘੰਟੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਭਗਵੰਤ ਮਾਨ ਨੂੰ ਗਾਲਾਂ, ਜੋ ਮਰਜ਼ੀ ਕਰ ਲੈਣ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੱਢੀ ਜਾਣ ਗਾਲਾਂ। ਇਹ ਤਾਂ ਇਹਨਾਂ ਦੀ ਦੇਖੋ, ਜਦੋਂ ਸੱਪ ਆਪਾਂ ਹੈਗੇ ਆ ਖੇਤੀ ਵਾਲੇ ਲਗਭਗ, ਸੱਪ ਮਾਰਦੇ ਆ ਖੇਤ, ਸੱਪ ਮਰ ਜਾਂਦਾ ਹੈ, ਪਰ ਥੋੜਾ ਚਿਰ ਪੂਛ ਜਿਹੀ ਨਹੀਂ ਹਿਲਾਉਂਦਾ ਰਹਿੰਦਾ ਉਹ, ਆਪਾਂ ਕਹਿੰਦੇ ਉਹਨੂੰ ਵਿਸ਼ ਘੋਲਦਾ। ਹੁਣ ਸਿਰੀ ਤਾਂ ਤੁਸੀਂ 2022 ਚ ਨੱਪਤੀ ਸੀ, ਪਰ ਉਹੀ ਪੂਛ ਜਿਹੀ ਹਿਲਾਈ ਜਾਂਦੇ ਆ, ਆ 2024 ਚ ਪੂਛ ਦਾ ਵੀ ਕੰਮ ਕਰ ਦੋ ਯਾਰ। ਉਹ ਤੋਂ ਬਾਅਦ ਬੜੇ ਬੜੇ ਸਤਿਕਾਰ ਨਾਲ ਇੱਕ ਟੋਆ ਪੱਟ ਕੇ ਦੱਬੀ ਇਹਨਾਂ ਨੂੰ, ਇਹ ਉੱਤੇ ਮਿੱਟੀ ਪੰਜਾਬ ਦੀ ਪਾ ਕੇ, ਚਲੋ ਜੀ ਧੰਨਵਾਦ ਜੀ, ਬਹੁਤ ਤੁਸੀਂ ਡੰਗ ਲਿਆ ਪੰਜਾਬ ਨੂੰ, ਬਹੁਤ ਡੱਸ ਲਿਆ ਪੰਜਾਬ ਨੂੰ, ਬੱਸ ਕਰੋ ਹੁਣ, ਬਹੁਤ ਤੁਸੀਂ ਪੰਜਾਬ ਨੂੰ ਖਾ ਲਿਆ, ਲੁੱਟ ਲਿਆ।